ਆ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਮੁਲਾਜ਼ਮਾਂ ਨੇ ਕੁਝ ਨੌਜਵਾਨ ਫੜੇ ਨੇ। ਕੀ ਇਹ ਮਾਮਲਾ, ਉਹ ਵੀ ਗੱਲਬਾਤ ਕਰਦੇ ਹਾਂ। ਦੱਸਿਆ ਜਾ ਰਿਹਾ ਕਿ ਕਾਫੀ ਹੁੱਲੜਬਾਜ਼ੀ ਕਰਦੇ ਸੀ। ਇਹਨਾਂ ਕੋਲੋਂ ਕੀ ਕੀ ਕੋਈ ਨਸ਼ਾ ਬਰਾਮਦ ਹੋਣਾ ਜਾਂ ਕੀ ਹੈ। ਕਲੋਨੀ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ, ਇਹ ਕਲੋਨੀ ਮੁੱਲਾਂਪੁਰ ਗਰੀਬਦਾਸ ਨਿਊ ਚੰਡੀਗੜ੍ਹ ਦੀ ਹੈ, ਜਿੱਥੇ ਕਿ ਪੁਲਿਸ ਮੁਲਾਜ਼ਮਾਂ ਨੇ ਗੱਡੀ ਪਿੱਛੇ ਲਾ ਕੇ ਤੇ ਨਾਲ ਦੀ ਨਾਲ ਆਪ ਭੱਜ ਕੇ ਇਹਨਾਂ ਨੂੰ ਕਾਬੂ ਕੀਤਾ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਨਾਲ ਦੀ ਨਾਲ ਹੁਣ ਇੱਕ ਬੰਦੇ ਨੂੰ ਦੱਸਿਆ ਜਾ ਰਿਹਾ ਕਿ ਫੜਿਆ ਹੋਇਆ, ਕਮਰੇ ਵਿੱਚ ਬੰਦ ਕੀਤਾ ਹੋਇਆ, ਤਾਲਾ ਲਾਇਆ ਹੋਇਆ। ਤਾਂ ਦੇਖੋ ਕਿ ਇੱਕ ਪੁਲਿਸ ਮੁਲਾਜ਼ਮ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲਾਈਵ। ਵੱਧ ਤੋਂ ਵੱਧ ਖਬਰ ਸ਼ੇਅਰ ਕਰਿਓ। ਪੁਲਿਸ ਮੁਲਾਜ਼ਮ ਉਸ ਨੂੰ ਕਾਬੂ ਕਰ ਰਹੇ ਨੇ ਆਪਣੇ। ਆ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਮੁਲਾਜ਼ਮ ਦੀ ਤਿੱਖੀ ਨਜ਼ਰ ਹੈ, ਕਿਉਂਕਿ ਜੇ ਕੋਈ ਅਗਰ ਇਸ ਤਰੀਕੇ ਦੀ ਹੁੱਲੜਬਾਜ਼ੀ ਕਰਦਾ ਹੈ ਤਾਂ ਉਹਦੇ ਉੱਤੇ, ਪੁਲਿਸ ਦੇ ਉੱਤੇ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਤਾਂ ਤੁਸੀਂ ਦੇਖੋ ਕਿ ਇਸ ਵਿਅਕਤੀ ਨੂੰ ਹੁਣ ਜਿਹੜਾ ਫੜਿਆ ਹੋਇਆ ਤਾਂ ਉਸ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਕੌਣ ਹੈ ਬੰਦਾ ਇਹ, ਇਹ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਆ ਤੁਸੀਂ
ਸਾਰੇ ਬੰਦ ਕਰੇ।
ਇਹ ਕਿੱਥੇ ਦੇ ਰਹਿਣ ਵਾਲੇ, ਕਿੱਥੇ ਦੇ ਰਹਿਣ ਵਾਲੇ ਹੈ?
ये उरे के ही है ਭਾਜੀ, ये अपनी बदमाशी दिखाते।
ਕਿਆ ਹੋਇਆ, ਕਰਿਆ, ਕੀ ਕਰਿਆ ਇਹਨਾਂ ਨੇ?
ਭਾਜੀ, ਮੈਂ ਉਰੇ ਨਹੀਂ ਸੀ ਜੀ, ਮੇਰੇ ਭਾਈ ਤੇ ਹਮਲਾ ਕਰਿਆ ਸੀ ਇਹਨਾਂ ਨੇ।
ਅੱਛਾ।
ਇਹ ਇੱਕ
ਆ ਤੁਸੀਂ ਦੇਖੋ ਕਿ ਕੁਝ ਬੰਦਿਆਂ ਨੂੰ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲਿਆ ਹੈ। ਤਾਂ ਮਾਮਲਾ ਕੀ ਹੈ, ਤਾਂ ਕੀ ਕਾਰਵਾਈ ਪੁਲਿਸ ਕਰੂਗੀ, ਉਹ ਵੀ ਦੇਖਦੇ ਹਾਂ ਕਿ ਦੋ ਤਿੰਨ ਮੁੰਡੇ ਜਿਹੜੇ ਆਪਣੀ ਹਿਰਾਸਤ ਦੇ ਵਿੱਚ ਪੁਲਿਸ ਨੇ ਕਾਬੂ ਕੀਤੇ ਨੇ। ਦੱਸਿਆ ਜਾ ਰਿਹਾ ਕਿ ਕਾਫੀ ਹੁੱਲੜਬਾਜ਼ੀ ਤੇ ਨਾਲ ਕੁੱਟਮਾਰ ਵੀ ਇਸ ਜਗ੍ਹਾ ਉੱਤੇ ਕੀਤੀ ਸੀ, ਤਾਂ ਪੁਲਿਸ ਮੁਲਾਜ਼ਮਾਂ ਨੇ ਆਪਣੀ ਹਿਰਾਸਤ ਦੇ ਵਿੱਚ ਇਹ ਨੌਜਵਾਨ ਲਏ ਨੇ, ਤਾਲਾ ਲਾ ਕੇ ਇਹਨਾਂ ਨੂੰ ਕਾਬੂ ਕੀਤਾ। ਤਾਂ ਤੁਸੀਂ ਦੇਖੋ ਕਿ ਇਹ ਕਾਫੀ ਹੁੱਲੜਬਾਜ਼ੀ ਜਿਹੜੀ ਕਰਦੇ ਸੀ। ਤਾਂ ਮੌਕੇ ਦੀ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਦੇ ਰਹੋ, ਕਿਉਂਕਿ ਪੁਲਿਸ ਮੁਲਾਜ਼ਮਾਂ ਦੀ ਤਿੱਖੀ ਨਜ਼ਰ ਹੈ। ਜਿੱਥੇ ਵੀ ਕਿ ਹੋਲੀ ਦੇ ਤਿਉਹਾਰ ਦੇ ਉੱਤੇ ਹੁੱਲੜਬਾਜ਼ੀ ਹੁੰਦੀ ਹੈ ਤਾਂ ਉੱਥੇ ਪੁਲਿਸ ਮੁਲਾਜ਼ਮ ਲਗਾਤਾਰ ਇਹ ਕਾਰਵਾਈ ਕਰ ਰਹੇ ਨੇ। ਅੱਜ ਦਾ ਦਿਨ ਜਿਹੜਾ ਹੋਲੀ ਦਾ ਤਿਉਹਾਰ ਹੈ, ਬੜਾ ਖੁਸ਼ੀਆਂ ਭਰਾ ਤਿਉਹਾਰ ਹੁੰਦਾ, ਪਰ ਕਈ ਲੋਕ ਗਲਤ ਤਰੀਕੇ ਨਾਲ ਮਨਾਉਣ ਦੀ ਕੋਸ਼ਿਸ਼ ਕਰਦੇ ਨੇ, ਜਿਸ ਤੋਂ ਬਾਅਦ ਜਾ ਕੇ ਪੁਲਿਸ ਲਗਾਤਾਰ ਇਹਦੇ ਨੌਜਵਾਨਾਂ ਨੂੰ ਕਾਬੂ ਕਰ ਰਹੇ ਹੈ। ਦੱਸਿਆ ਜੀ ਪ੍ਰਵਾਸੀ ਨੇ, ਪ੍ਰਵਾਸੀ ਜਿਹੜੇ ਇਹ ਹੁੱਲੜਬਾਜ਼ੀ ਕਰ ਰਹੇ ਸੀ, ਤਾਂ ਜਿਸ ਤੋਂ ਬਾਅਦ ਜਾ ਕੇ ਮੁੱਲਾਂਪੁਰ ਪੁਲਿਸ ਵੱਲੋਂ ਕਾਬੂ ਕੀਤੇ ਗਏ ਨੇ। ਨਿਊ ਚੰਡੀਗੜ੍ਹ ਦੇ ਪੁਲਿਸ ਹੈ, ਤਾਂ ਹੁਣੇ ਜਿਹੜੀ ਪੁਲਿਸ ਇਹਨਾਂ ਨੂੰ ਕਾਬੂ ਕਰਕੇ ਪੁਲਿਸ ਥਾਣੇ ਲੈ ਕੇ ਜਾ ਰਹੀ ਹੈ। ਇਹ ਤਸਵੀਰਾਂ ਲਾਈਵ ਦਿਖਾ ਰਹੇ ਹਾਂ। ਤੁਸੀਂ ਦੇਖੋ ਕਿ ਇਹ ਕੀ ਹੁੱਲੜਬਾਜ਼ੀ ਹੋਈ ਹੈ। ਹੁਣ ਦੱਸ ਦਿਓ ਕੀ ਕੀ ਮਾਮਲਾ ਹੋਇਆ ਰਜਿੰਦਰ ਜੀ?
ਇਹ ਹੋਲੀ ਖੇਡ ਰਹੇ ਸੀ ਤੇ ਆਪਸ ਵਿੱਚ ਇਹਨਾਂ ਨੇ ਹੁੱਲੜਬਾਜ਼ੀ ਕੀਤੀ ਹੈ।
ਅੱਛਾ ਜੀ।
ਇਹਨਾਂ ਦਾ ਵੈਰੀਫਾਈ ਕਰਾਂਗੇ ਕਿ ਇਹ ਗੱਲ ਕਿਹੜੀ ਗੱਲ ਤੋਂ ਇਹ ਆਪਸ ਵਿੱਚ ਮਤਲਬ ਬਹਿਸ ਬਸਈਆ ਕਰ ਰਹੇ ਸੀ। ਤੇ ਇਸ ਕਰਕੇ ਇਹਨਾਂ ਨੂੰ ਪੁੱਛਗਿੱਛ ਲਈ ਆਪਾਂ ਬਿਠਾਇਆ ਵੀ ਕੋਈ ਮਤਲਬ ਵੱਡੀ ਵਾਰਦਾਤ ਨਾ ਹੋ ਜਾਵੇ।
ਕੋਈ ਚਾਕੂ ਵਗੈਰਾ ਹੀ ਮਾਰਿਆ, ਕੀ ਹੋਇਆ?
ਨਹੀਂ, ਅਜੇ ਤੱਕ ਤਾਂ ਕੋਈ ਸਾਹਮਣੇ।
ਕਿਹਨੇ ਮਾਰਿਆ? ਉਹ ਸਾਹਮਣੇ ਕਹਿ ਰਿਹਾ ਬੰਦਾ, ਉਹ ਕਹਿੰਦਾ ਮਾਰਿਆ ਮੇਰੇ, ਉਹ ਦੇਖੋ।
ਆ ਦਿਖਾ ਦਿਓ। ਅੱਛਾ, ਇਹ ਪ੍ਰਵਾਸੀ ਨੇ?
ਇਹ ਮਤਲਬ ਮਜ਼ਦੂਰੀ ਕਰਦੇ ਨੇ।
ਅੱਛਾ, ਬਾਹਰੋਂ ਆ ਕਿਤੋਂ ਜਾਂ ਇੱਥੇ ਲੋਕਲ ਹੀ ਹੈ?
ਇਹ ਬਾਹਰ ਦੇ ਹੀ ਨੇ ਸਾਰੇ।
ਬਾਹਰ ਦੇ ਹੀ ਹੈ। ਬੜਾ ਮੁਸ਼ਕਲ ਨਾਲ ਕਾਬੂ ਕੀਤਾ ਤੁਸੀਂ, ਭੱਜ ਦੌੜ ਕੇ ਦੇਖਿਆ ਕਾਫੀ
ਇਹ ਫਿਰ ਪੁਲਿਸ ਤੋਂ ਡਰਦੇ ਭੱਜਦੇ ਨੇ। ਤੇ ਹੁਣ ਇਹਨਾਂ
ਕਿੰਨੇ ਕਿੰਨੇ ਬੰਦੇ ਅਰੈਸਟ
लेके जा रहे हैं तो अच्छा नहीं है ना, दोनों तरफ के बंदे लेके जाइए ना, फिर अच्छा बात होता है।
ਕਿੰਨੇ ਕਿੰਨੇ ਹਿਰਾਸਤ ਚ ਲਏ?
ਬੁਲਾ ਕੇ ਇਹਨਾਂ ਨੂੰ ਪੁੱਛਗਿੱਛ ਕਰ ਲੈਂਦੇ ਆ।
ਅੱਛਾ।
ਕਹਿੰਦੇ ਕਿ ਦੂਏ ਵੀ ਲੈ ਜਾਓ ਜੀ, ਕਿ ਇਹ ਤਾਂ ਕੁੱਟੇ ਆ ਪਕੜ ਕੇ ਹੁਣ ਤਾਂ।
ਤੋ ਦੇਖੋ ਕਿ ਨਹੀਂ ਇੰਨੀ ਯਾਰ ਤੁਸੀਂ ਨਸ਼ਾ ਕਿਉਂ ਕਰਦੇ ਇੰਨਾ ਤੁਸੀਂ? ਯਾਰ ਹੋਲੀ ਦਾ ਤਿਉਹਾਰ ਆਰਾਮ ਨਾਲ ਮਨਾਉਣੇ ਦਾ ਉਹ ਗੱਲ ਹੈ ਯਾਰ। ਹੋਰ ਕੀ, ਬਿਠਾ ਲਓ ਇਹਨਾਂ ਨੂੰ ਜਿਹੜੇ ਬੰਦੇ ਹੈਗੇ ਆ, ਜਿਹੜੇ ਗਲਤ ਕਰਨੇ ਵਾਲੇ ਆ। ਮੌਕੇ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਮੁੱਲਾਂਪੁਰ ਪੁਲਿਸ ਪਹੁੰਚੀ ਹੈ, ਤਾਂ ਲਾਈਵ ਤਸਵੀਰਾਂ ਦਿਖਾ ਦਿੰਦੇ ਹਾਂ। ਕਾਫੀ ਜਿਹੜੇ ਇਸ ਜਗ੍ਹਾ ਉੱਤੇ ਹੁੱਲੜਬਾਜ਼ੀ ਦੱਸਿਆ ਜਾ ਰਿਹਾ ਕਿ ਨੌਜਵਾਨ ਕਰਦੇ ਸੀ, ਜਿਸ ਤੋਂ ਬਾਅਦ ਜਾ ਕੇ ਪੁਲਿਸ ਨੇ ਇਹਨਾਂ ਨੂੰ ਕਾਬੂ ਕੀਤਾ ਹੈ। ਕੁਝ ਨੌਜਵਾਨਾਂ ਨੂੰ ਇੱਥੋਂ ਦੇ ਲੋਕਾਂ ਵੱਲੋਂ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਸੀ ਤੇ ਨਾਲ ਦੀ ਨਾਲ ਤੁਸੀਂ ਦੇਖੋ ਕਿ ਹੁਣ ਮੁੱਲਾਂਪੁਰ ਪੁਲਿਸ ਪਹੁੰਚੀ ਹੈ। ਤਾਂ ਮੌਕੇ ਤੇ ਐਸਆਈ ਗੁਰਨਾਮ ਸਿੰਘ ਜਿਹੜੇ ਮੌਕੇ ਤੇ ਪਹੁੰਚੇ ਨੇ ਤੇ ਹੋਰ ਵੀ ਪੁਲਿਸ ਮੁਲਾਜ਼ਮ ਨੇ। ਕੁਝ ਜਿਹੜੇ ਨੌਜਵਾਨ ਨੇ, ਇਹਨਾਂ ਨੂੰ ਪੁਲਿਸ ਨੇ ਆਇਡੈਂਟੀਫਾਈ ਲਈ ਹਿਰਾਸਤ ਦੇ ਵਿੱਚ ਲਿਆ। ਤੁਸੀਂ ਦੇਖੋ ਕਿ ਇਹ ਜਿਹੜੇ ਨੌਜਵਾਨ ਸੀ, ਕਾਫੀ ਹੁੱਲੜਬਾਜ਼ੀ ਕਰਦੇ ਸੀ। ਪੁਲਿਸ ਮੁਲਾਜ਼ਮ ਮੌਕੇ ਤੇ ਪਹੁੰਚੇ ਨੇ। ਤਾਂ ਇਸ ਤਰੀਕੇ ਦੀ ਅਗਰ ਹੁੱਲੜਬਾਜ਼ੀ ਕੋਈ ਕਰਦਾ ਹੈ ਤਾਂ ਉਸ ਦੇ ਉੱਤੇ ਪੁਲਿਸ ਲਗਾਤਾਰ ਤਿੱਖੀ ਨਜ਼ਰ ਕਰਕੇ ਬੈਠੀ ਹੈ, ਤਾਂ ਕਾਰਵਾਈ ਜਿਹੜੀ ਕੀਤੀ ਜਾਵੇ। ਵੀਰਾਂ, ਤੁਸੀਂ ਦੇਖ ਸਕਦੇ ਹੋ ਕਿ ਹੁੱਲੜਬਾਜ਼ੀ ਕਾਫੀ ਜਿਹੜੇ ਨੌਜਵਾਨ ਕਰਦੇ ਸੀ, ਜਿਸ ਤੋਂ ਬਾਅਦ ਜਾ ਕੇ ਹੁਣ ਕਾਬੂ ਕੀਤੇ ਨੇ। ਤਾਂ ਬਦਮਾਸ਼ੀ ਟਾਈਪ ਤਰੀਕੇ ਦੇ ਨਾਲ ਇਸ ਜਗ੍ਹਾ ਉੱਤੇ ਮੁੱਲਾਂਪੁਰ ਗਰੀਬਦਾਸ ਪਹੁੰਚੇ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ। ਤਾਂ ਦੋ ਨੌਜਵਾਨਾਂ ਨੂੰ ਬੜੀ ਮੁਸ਼ੱਕਤ ਦੇ ਨਾਲ ਪੁਲਿਸ ਆਪਣੀ ਹਿਰਾਸਤ ਦੇ ਵਿੱਚ ਲੈ ਕੇ ਜਾ ਰਹੀ ਹੈ। ਕਾਫੀ ਜਿਹੜੀ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਆ ਜਿਹੜੇ ਪ੍ਰਵਾਸੀ ਨੇ, ਇਹ ਦੱਸਿਆ ਜਾ ਰਿਹਾ ਕਿ ਇਹਨਾਂ ਦੀ ਆਪਸ ਦੇ ਵਿੱਚ ਲੜਾਈ ਝਗੜਾ ਹੋਇਆ, ਜਿਸ ਤੋਂ ਬਾਅਦ ਜਾ ਕੇ ਕਾਫੀ ਮਾਹੌਲ ਜਿਹੜਾ ਗਰਮਾ ਗਿਆ ਸੀ, ਤਾਂ ਪੁਲਿਸ ਨੇ ਹਿਰਾਸਤ ਦੇ ਵਿੱਚ ਆਪਣੀ ਉਹਦੇ ਵਿੱਚ ਲਿਆ। ਤਾਂ ਹੁਣ ਇਹਨਾਂ ਤੋਂ ਪੁੱਛਗਿੱਛ ਵੀ ਹੋਏਗੀ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਸੀ ਕਿ ਜਿਸ ਤਰੀਕੇ ਨਾਲ ਇਹ ਹੁੱਲੜਬਾਜ਼ੀ ਕਰਦੇ ਨਜ਼ਰ ਆਏ ਸੀ ਕਿ ਤੁਹਾਡੇ ਪੁਲਿਸ ਨੇ।